ਦੇਖੋ, ਫੋਟੋ ਆਪ ਅੱਜ ਕਰਨ ਸੀਐਮ ਆਇਆ ਜੀ। ਸਿਰਫ ਫੋਟੋ ਲਵਾਉਣ ਵਾਸਤੇ। ਮੈਂ ਪੁੱਛਣਾ ਚਾਹੁੰਦਾ, ਸੰਗਰੂਰ ਕੀ ਕੰਪਨਸੇਸ਼ਨ ਦਿੱਤੀ? ਉੱਥੇ 25 ਤੋਂ ਵੱਧ ਮੌਤਾਂ ਹੋਈਆਂ ਸੀ, 100 ਜਦੋਂ ਕੈਪਟਨ ਵੇਲੇ ਹੋਈ ਸੀ, ਤੁਸੀਂ ਰੱਜ ਕੇ ਸਿਆਸਤ ਕੀਤੀ ਜੀ। ਤੁਹਾਡੀ ਸਰਕਾਰ ਵੇਲੇ ਤੀਜੀ ਵਾਰੀ ਇਹ ਇਨਸੀਡੈਂਟ ਵਾਪਰਿਆ। ਕਿ ਉਹ ਗਰੀਬ ਛੋਟੇ ਛੋਟੇ ਬੱਚੇ ਆ ਜੀ, ਕਮਾਉਣ ਵਾਲਾ ਉਹਨਾਂ ਦਾ ਚਲੇ ਗਿਆ, ਕਿਵੇਂ ਬਾਂਹ ਫੜੋਗੇ ਉਹਨਾਂ ਦੀ? ਦੱਸੋ ਕੀ ਕੰਪਨਸੇਸ਼ਨ ਦੇ ਰਹੇ ਹੋ? 11,000 ਕਰੋੜ ਰੁਪਈਆ ਸਰਕਾਰ ਕਮਾ ਰਹੀ ਹੈ। ਸ਼ਰਾਬ ਮਹਿੰਗੀ ਵੇਚਦੇ ਹੋ ਤੁਸੀਂ, ਮਹਿੰਗੀ ਵਿਕਣ ਕਰਕੇ ਜਿਹਨੇ ਕਿਸੇ ਹੋਰ ਨੇ, ਮੈਂ ਨਹੀਂ ਕਹਿੰਦਾ ਸ਼ਰਾਬ ਪੀਣੀ ਚੰਗੀ ਗੱਲ ਹੈ, ਮਗਰ ਫਿਰ ਜੇ ਕੋਈ ਸਸਤੀ ਸ਼ਰਾਬ ਫਿਰ ਉਹ ਭਾਲਦਾ ਹੈ। ਔਰ ਕਾਰਨ ਵੀ ਕੌਣ ਹੈ? ਸਰਕਾਰ ਦਾ ਫੇਲੀਅਰ। ਜੋ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਹੇ ਸੀ, ਉਹਨਾਂ ਤੇ ਚਲਾਨ ਕੱਟੇ ਗਏ। ਸੋ ਬਹੁਤ ਕੁਝ ਹੈ ਜੀ, ਬਾਂਹ ਫੜੀ ਜਾਵੇ, ਨੌਕਰੀ ਦਿੱਤੀ ਜਾਵੇ ਔਰ ਸਾਰਿਆਂ ਦਾ, ਪਰਿਵਾਰਾਂ ਦਾ, ਜਿਹੜੇ ਗੁਨੇਗਾਰ ਲੋਕ ਹੈ ਉਹਨਾਂ ਤੇ ਕਾਰਵਾਈ ਹੋਵੇ। ਔਰ ਇਕੱਲੇ ਚਾਰ ਬੰਦੇ ਆ ਕਿਸੇ ਪਿੰਡ ਚੋਂ ਫੜ ਕੇ ਕਰਦੇ, they are not the culprit. ਤੁਹਾਡੀ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਸ਼ਰਾਬ ਉਹ ਨਹੀਂ ਵੇਚ ਰਹੇ।
ਨੌ ਲੋਕਾਂ ਦੇ ਉੱਪਰ ਪਰਚਾ ਕਰਤਾ ਜੀ।
ਉਹ ਯਾਰ, ਉਹ ਤਾਂ ਤਾਂ ਕਰਤਾ, ਸੀਐਮ ਸਾਹਿਬ ਆ ਰਹੇ ਆ, ਤੁਹਾਡਾ ਢਿੱਡ ਪੂਰਾ ਕਰਨਾ, ਮੀਡੀਆ ਤੋਂ ਖਬਰ ਚਲਾਉਣੀ ਹੈ ਕਿ ਫੜੇ ਗਏ। ਇੰਨੀ ਛੇਤੀ ਪੁਲਿਸ ਨੇ ਕਾਰਵਾਈ ਕਿੱਥੋਂ ਕਰਤੀ? ਕੱਲ ਤੱਕ ਤਾਂ ਕਵਰ ਅਪ ਸੀ ਜੀ, ਤੇ ਅੱਜ ਇਹਨਾਂ ਨੂੰ ਬੰਦੇ ਵੀ ਲੱਭ ਗਏ। ਗੱਲ ਹੋਈ ਆ ਕਿ ਕਿੰਨੇ ਬੰਦਿਆਂ ਦੇ ਸੰਸਕਾਰ ਕੀਤੇ ਵਿਦਆਊਟ ਪੋਸਟਮਾਰਟਮ? ਕੱਢੋ ਰਿਪੋਰਟ।
ਮਜੀਠੀਆ ਸਾਹਿਬ, ਸੀਐਮ ਸਾਹਿਬ ਨੂੰ ਮਿਲੋਗੇ?
ਕਿੱਥੇ ਹੋਇਆ ਉਹਨਾਂ ਦਾ?
ਸੀਐਮ ਸਾਹਿਬ ਨੂੰ ਮਿਲੋਗੇ?
ਨਹੀਂ, ਇਹ ਤਾਂ ਚਾਹੁੰਦੇ ਨਹੀਂ ਅਸੀਂ ਸੀਐਮ ਸਾਹਿਬ ਨੂੰ ਮਿਲੀਏ। ਉਹ ਪਤਾ ਨਹੀਂ ਆਪ ਵੀ ਖਾਧੀ ਪੀਤੀ ਚ ਆਇਆ।
ਤੁਸੀਂ ਕਹਿ ਰਹੇ ਸੀ ਕਿ ਇੱਕ ਨਾਮ ਜਨਤਕ ਕੀਤਾ ਜਾਏਗਾ ਜਾਂ ਨਾਮ ਹੋ ਨਾਲ ਹੋਏਗਾ?
ਦੱਸਾਂਗੇ ਜੀ, ਅੱਜ ਸ਼ਾਮ ਨੂੰ ਸਾਰੀ ਗੱਲ ਦੱਸਾਂ।
ਮਜੀਠੀਆ ਸਸਪੈਂਡ ਕੀਤੇ ਗਏ, ਜਿਨ੍ਹਾਂ ਨੇ ਜੁਆਇਨ ਕੁਝ ਦਿਨ ਪਹਿਲਾਂ
ਨਹੀਂ ਨਹੀਂ, ਉਹਨਾਂ ਇਹ ਤਾਂ ਕਾਰਵਾਈ ਆ ਜੀ, ਅੱਖਾਂ 'ਚ ਘੱਟਾ ਪਾਉਣ ਵਾਲੀ ਕਾਰਵਾਈ।